ਕਈ ਨਾ ਦੁਨੀਆ ਦੇ ਲੋਕ ਕਹਿੰਦੇ ਹੁੰਦੇ ਆ ਵੀ ਔਰਤ ਦੀ ਮੱਤ ਜਿਹੜੀ ਆ ਉਹ ਗੁੱਤ ਪਿੱਛੇ ਹੁੰਦੀ ਹੈ, ਗਿੱਚੀ 'ਚ ਹੁੰਦੀ। ਇਹ ਬੜਾ ਘਟੀਆ ਵਾਕ ਹੈਗਾ ਤੇ ਗੁਰਮਤਿ ਇਸ ਗੱਲ ਦਾ ਬੜਾ ਖੰਡਨ ਕਰਦੀ ਹੈ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਇੰਦਰਾ ਗਾਂਧੀ ਸੀ, ਉਹਦੀ ਮੱਤ ਵਾਕਿਆ ਗਿੱਚੀ ਵਿੱਚ ਸੀ। ਉਸ ਨੂੰ ਨਾ ਇੱਕ ਭਰਮ ਸੀਗਾ ਇੰਦਰਾ ਗਾਂਧੀ ਨੂੰ ਵੀ ਉਹਨੇ ਪਾਕਿਸਤਾਨ ਦੇ ਵਿੱਚੋਂ ਬੰਗਲਾਦੇਸ਼ ਪਾੜ ਦਿੱਤਾ ਹੈਗਾ ਤੇ ਇਸ ਗੱਲ ਦਾ ਉਹਨੂੰ ਗੁਮਾਨ ਸੀ। ਇਸ ਗੱਲ ਵਾਸਤੇ ਭਾਰਤ ਦੇ ਲੋਕ ਅੱਜ ਤੱਕ ਉਹਨੂੰ ਹੀਰੋ ਮੰਨਦੇ ਹੈਗੇ ਆ। ਤੇ ਉਸ ਨੂੰ ਇਸ ਗੱਲ ਦਾ ਗਿਆਨ ਨਹੀਂ ਸੀ ਵੀ ਜਿਨ੍ਹਾਂ ਨੇ ਬੰਗਲਾਦੇਸ਼ ਬਣਾ ਕੇ ਦਿੱਤਾ ਸੀ, ਉਹ ਹੀਰੋ ਕੌਣ ਹੈਗੇ। ਉਹਨਾਂ ਬੰਦਿਆਂ ਨੂੰ ਭੁੱਲ ਗਈ, ਜਨਰਲ ਸੁਬੇਗ ਸਿੰਘ ਵਰਗੇ ਮਰਜੀਵੜੇ ਯੋਧਿਆਂ ਨੂੰ, ਜਿਨ੍ਹਾਂ ਦੀ ਮਿਹਨਤ ਬਦੌਲਤ ਇਹ ਸਾਰਾ ਕੁਝ ਹੋਇਆ ਸੀ। ਇਹ ਸਾਰਾ ਕੁਝ ਭੁੱਲ ਕੇ ਤੇ ਇੰਦਰਾ ਗਾਂਧੀ ਆਪਣੇ ਆਪ ਨੂੰ ਹੀਰੋ ਸਮਝਣ ਲੱਗ ਪਈ। ਤੇ 1984 ਦੇ ਵਿੱਚ ਇੱਕ ਉਹਦਾ ਬੜਾ ਤਗੜਾ ਭਰਮ ਸੀਗਾ ਵੀ ਮੈਂ ਪਾਕਿਸਤਾਨ ਦੇ ਵਿੱਚੋਂ ਬੰਗਲਾਦੇਸ਼ ਪਾੜ ਸਕਦੀ ਹਾਂ, ਮੈਂ ਤੇ ਮੁਲਕ ਬਣਾ ਸਕਦੀ ਹਾਂ ਨਵੇਂ, ਤੇ ਮੇਰੇ ਕੋਲ ਇੰਨੀ ਪਾਵਰ ਹੈਗੀ ਆ ਵੀ ਆਹ ਸਿੱਖ ਜਿਹੜੇ ਹੈਗੇ ਆ ਤੇ ਕੀ ਕਹਿੰਦੇ ਹੁੰਦੇ ਆ, ਮੇਰੇ ਆਲੇ ਦੀ ਮੁਰਗੀ ਹੈਗੇ ਤੇ ਇਹਨਾਂ ਦੀ ਮੈਂ ਜਦੋਂ ਮਰਜ਼ੀ ਧੌਣ ਮਰੋੜ ਲੂੰਗੀ। ਇਸੇ ਵਹਿਮ ਦੇ ਵਿੱਚ ਹੀ ਬੀਬੀ ਨੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਮਰਜੀਵੜਿਆਂ ਦੇ ਨਾਲ ਮੱਥਾ ਲਾ ਲਿਆ, ਜਿਹੜੇ ਮਰਜੀਵੜਿਆਂ ਨੇ ਬੰਗਲਾਦੇਸ਼ ਬਣਾਇਆ ਸੀ, ਜਿਹੜੇ ਮਰਜੀਵੜਿਆਂ ਦੇ ਅੱਗੇ ਪਾਕਿਸਤਾਨ ਦੀ ਲੱਖ ਫੌਜ ਨੇ ਸਰੈਂਡਰ ਕੀਤਾ ਸੀ। ਜਨਰਲ ਸੁਬੇਗ ਸਿੰਘ ਵਰਗੇ ਯੋਧਿਆਂ ਦੇ ਨਾਲ ਬੀਬੀ ਇੰਦਰਾ ਗਾਂਧੀ ਨੇ ਮੱਥਾ ਲਾ ਲਿਆ। ਜਿਹੜਾ ਉਹਦਾ ਬਦਗੁਮਾਨ ਸੀ ਨਾ ਵੀ ਮੈਂ ਦੁਨੀਆ ਦੇ ਉੱਤੇ ਕੁਝ ਵੀ ਕਰ ਸਕਦੀ, ਇਹੀ ਹੰਕਾਰ ਜਿਹੜਾ ਸਿੱਖਾਂ ਨੇ ਫਿਰ ਪਲਾਂ ਦੇ ਵਿੱਚ ਹੀ ਤੋੜ ਦਿੱਤਾ ਸੀਗਾ ਤੇ ਇਹੀ ਉਹਦਾ ਅੰਤ ਦਾ ਕਾਰਨ ਬਣਿਆ ਹੈਗਾ। ਇਸ ਵਾਸਤੇ ਮੈਂ ਕਹਿੰਦਾ ਵੀ ਇੰਦਰਾ ਗਾਂਧੀ ਦੀ ਜਿਹੜੀ ਮੱਤ ਹੈਗੀ ਸੀ ਨਾ, ਅਕਲ ਸੀ ਨਾ, ਉਹ ਵਾਕਿਆ ਗਿੱਚੀ ਦੇ ਵਿੱਚ ਹੀ ਹੈਗੀ ਸੀ, ਦਿਮਾਗ ਦੇ ਵਿੱਚ ਨਹੀਂ ਸੀ ਹੈਗੀ। ਉਹਦੇ ਦਿਮਾਗ ਦੇ ਵਿੱਚ ਸਿਰਫ ਹੰਕਾਰ ਸੀਗਾ, ਜਿਹੜਾ ਹੰਕਾਰ ਉਹਦਾ ਅੰਤ ਦਾ ਕਾਰਨ ਬਣਿਆ ਹੈਗਾ।